ਰੁਪਿੰਦਰ ਦਾ ਹੀ ਆਉਣ ਡਿਆ ਸੀ।
ਮੈਂ ਤੁਹਾਨੂੰ ਥੱਲੇ ਲੱਭਣ ਡਿਆ ਸੀਗਾ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਆ। ਕੀ ਆਂਦੀ ਰੁਪਿੰਦਰ?
ਥੱਲੇ ਕੀ, ਉਹ ਵਿਚਾਰੀ ਡਈ ਸੀ ਆਪਣੀਆਂ ਹੀ ਗੱਲਾਂ ਕਰਨ।
ਹੂੰ।
ਕਹਿਣ ਡਈ ਸੀ ਵੀ ਨਨਾਣ ਨੂੰ ਤੇ ਸੱਦਿਆ ਵਾ ਉਹਨੇ ਫੋਨ ਕਰਕੇ।
ਅੱਛਾ।
ਤੁਹਾਨੂੰ ਪਤਾ ਵਾ ਵੀ ਹਾਲਾਤ ਉਦਾਂ ਦੇ ਆ, ਵੀ ਕੰਮ ਕੁਮ ਕਰਾਊਗੀ।
ਆਹੋ।
ਕਹਿੰਦੀ ਵੀ ਮੈਨੂੰ ਤੇ ਆਪ ਰੋਟੀਆਂ ਪਕਾ ਕੇ ਦੇਣੀਆਂ ਪੈਂਦੀਆਂ ਵਾ। ਤੇ ਸਗੋਂ ਕਹਿੰਦੀ ਜਦੋਂ ਲਾਗੇ ਬਹਿੰਦੇ ਆ ਨਾ, ਉਦੋਂ ਕਹਿ ਦਿੰਦੇ ਆ ਵੀ ਸਾਡੇ ਮੱਥੇ ਕਿਤੇ ਪੱਥਰ ਨਾ ਮੜ੍ਹਦੀ।
ਉਹ ਐਵੇਂ ਦੂਜੇ ਪਾਸੇ ਆਣ ਕੇ ਤੇ ਗੱਲਾਂ ਕਰਦੀ ਰਹਿੰਦੀ ਸਾਨੂੰ। ਕੋਈ ਗੱਲ ਨਹੀਂ, ਆਹ ਲੱਗੀ ਆ ਉੱਥੇ ਫੋਨ ਤੇ, ਮੈਂ ਜਾਣਾ ਵਾ ਇਹਦੇ। ਤੂੰ ਲਾ ਰੋਟੀਆਂ।
ਉਹ ਰਹਿਣ ਦੋ, ਤੁਸੀਂ ਨਾ ਕੋਈ ਵੀ ਗੱਲ ਕਰਿਓ।
ਉਹ ਇਹਨਾਂ ਨੀ ਗਾ ਏਦਾਂ ਹਟਣਾ।
ਫੇਰ ਤੁਹਾਨੂੰ ਪਤਾ ਵਾ ਕਿ ਬੋਲਣ ਲੱਗੀ ਵਹਿੰਦੀ ਨਹੀਂ ਹੈਗੀ ਉਹ ਕੁਛ ਵੀ।
ਕੋਈ ਗੱਲ ਨਹੀਂ, ਮੈਂ ਪੁੱਛਣਾ ਵਾ ਜਾ ਕੇ। ਉਹ ਸੌਖੀ ਮੈਨੂੰ ਪਤਾ ਵਾ ਜਿੰਨੀ ਕੁ ਹੈਗੀ ਆ ਉਹ। ਤੁਸੀਂ ਤੇ ਨੱਕ 'ਚ ਦਮ ਕੀਤਾ ਵਾ ਦੋਵਾਂ ਜਾਣੀਆਂ ਨੇ ਉਹਦੇ।
ਕਾਹਦਾ ਨੱਕ 'ਚ ਦਮ ਕੀਤਾ ਉਹਦੇ 'ਚ? ਕੰਮ ਕਰਨ ਨੂੰ ਹੀ ਕਿਹਾ।
3 ਦਿਨ ਹੋ ਗਿਆ ਤੈਨੂੰ ਆਈ ਨੂੰ, ਕਦੀ ਕੰਮ ਨੂੰ ਹੱਥ ਲਾਇਆ ਵਾ ਇੱਥੇ?
ਵੇ ਕਰਦੀ ਆ, ਜਿੰਨਾ ਕੁ ਹੁੰਦਾ ਓਨਾ ਕੁ ਮੈਂ ਕਰ ਲੈਨੀ ਆ।
ਆਹ,
ਹੁਣ ਮੈਂ 24 ਘੰਟੇ ਤੇਰੇ ਸਾਹਮਣੇ ਕੰਮ ਹੀ ਨਾ ਕਰਦੀ ਰਿਹਾ ਕਰਾਂ।
ਕਰਨ ਦੀ ਆ ਤੂੰ। ਹੁਣ ਉਹ ਖਲੋ ਕੇ ਵਿਚਾਰੀ ਰੋਟੀਆਂ ਲਾਉਣ ਡਈ ਆ।
ਹੁਣੇ ਹੀ ਲਾਉਣ ਲੱਗੀ ਆ ਜਦੋਂ ਤੂੰ ਆਇਆ ਵਾ।
ਉਹ ਸਾਰੇ ਟੱਬਰ ਦੀਆਂ ਤੇ ਲੱਥ ਗਈਆਂ ਵਾਂ।
ਲੱਥ ਗਈਆਂ ਸਾਰੇ ਟੱਬਰ, ਇੱਕ ਰੋਟੀਆਂ ਲਾ ਲਈਆਂ ਤੇ ਉਹ ਤੈਨੂੰ ਦਿਖ ਗਈਆਂ ਤੇ ਜਿਹੜਾ ਅਸੀਂ ਕਰਦੀਆਂ ਰਹਿੰਦੀਆਂ।
ਨਹੀਂ।